ਇੱਕ ਤਰ੍ਹਾਂ ਬਹੁਤ ਪਿਆਰ ਕਰਨ ਲੱਗ ਗਏ ਨੇ, ਚਾਹੇ ਉਹਨਾਂ ਦੇ ਫੈਨਸ ਨੇ। ਅੱਜ ਸਾਡਾ ਬੱਚਾ ਦੁਨੀਆ ਤੇ ਨਹੀਂ ਹੈ, ਪਰ ਸਾਨੂੰ ਲੋਕਾਂ ਦਾ ਭਰਪੂਰ ਸਮਰਥਨ ਮਿਲ ਰਿਹਾ ਹੈ। ਤੇ ਇਸੇ ਦੌਰਾਨ ਇੱਕ ਹੋਰ ਅਪਡੇਟ ਆਈ ਹੈ, ਉਹਦੇ ਪਿਤਾ ਵੱਲੋਂ ਕਿਹਾ ਗਿਆ ਕਿ ਅਸੀਂ ਹੁਣ ਇੱਕ ਨਵਾਂ ਗਾਣਾ ਜਿਹੜਾ ਰੱਖਿਆ ਹੋਇਆ ਸੀ ਉਹ ਵੀ ਲਾਂਚ ਕਰਾਂਗੇ। ਹਾਲਾਂਕਿ ਉਹਨਾਂ ਨੇ ਨਾਮ ਨਹੀਂ ਦੱਸਿਆ। ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਨ ਲਈ ਅਸੀਂ ਚੱਲਦੇ ਹਾਂ ਸਿੱਧਾ ਮਾਨਸਾ ਹਰਜਿੰਦਰ ਸਿੰਘ ਜੀ ਕੋਲ, ਕਿਉਂਕਿ ਉਹਨਾਂ ਨੇੜੇ ਹੀ ਪੈਂਦਾ ਪਿੰਡ ਤੇ ਉਹ ਸਾਨੂੰ ਹਰ ਅਪਡੇਟ ਦਿੰਦੇ ਨੇ ਵਧੀਆ। ਹਰਜਿੰਦਰ, ਤੁਹਾਡਾ ਸਵਾਗਤ ਹੈ ਸਰ ਸ਼ਾਮ ਦੇ ਲਾਈਵ ਪ੍ਰੋਗਰਾਮ ਜੀ।
ਧੰਨਵਾਦ ਜੀ ਤੁਹਾਡਾ।
ਹਰਜਿੰਦਰ ਜੀ, ਤੁਹਾਡੇ ਲਾਗੇ ਹੀ ਹੈ ਪਿੰਡ ਮੂਸੇਵਾਲਾ ਮੇਰੇ ਖਿਆਲ ਨਾਲ, ਤਾਂ ਅੱਜ ਬਹੁਤ ਵੱਡਾ ਕਹਿੰਦੇ ਇੱਕਠ
ਹਾਂਜੀ, ਸਾਡੇ ਦਸ ਕਿਲੋਮੀਟਰ ਹੀ ਹੈ ਜੀ ਇੱਥੋਂ।
ਜੀ, ਕਹਿੰਦੇ ਕਹਿੰਦੇ ਬਹੁਤ ਵੱਡਾ ਇੱਕਠ ਦੇਖਣ ਨੂੰ ਮਿਲਿਆ ਉੱਥੇ ਅੱਜ।
ਹਾਂ ਹਾਂ, ਬਹੁਤ ਵੱਡਾ ਇੱਕਠ ਜੀ। ਲੋਕ ਇੱਕਠ ਤਾਂ ਜਿਹੜਾ ਹੈਗਾ ਸੀ ਲੋਕਾਂ ਦੇ ਮਨਾਂ ਦੇ ਵਿੱਚ ਨਾ, ਮਤਲਬ ਇੰਨੀ ਸ਼ਰਧਾ ਭਾਵਨਾ, ਜਿਵੇਂ ਕੋਈ ਆਪਾਂ ਇਹ ਕਹੀਏ ਨਾ ਵੀ ਕਿਸੇ ਜਿਵੇਂ ਆਪਾਂ ਪੀਰ ਪੈਗੰਬਰ ਨੂੰ ਕਿਸੇ ਨੂੰ ਮੰਨਦੇ ਹੁੰਦੇ ਆ, ਮਤਲਬ ਲੋਕਾਂ ਦੇ ਵਿੱਚ ਇਸ ਤਰ੍ਹਾਂ ਸ਼ਰਧਾ ਭਾਵਨਾ ਸੀਗੀ ਜਿਹਦਾ ਮਤਲਬ ਉਦਾਹਰਨ ਜਾਂ ਕੋਈ ਸ਼ਬਦ ਹੈ ਨਹੀਂ ਵੀ ਉਹਦੀ ਕੰਪੇਅਰ ਆਪਾਂ ਕਰ ਸਕੀਏ।
ਜੀ
ਜਿਵੇਂ ਮੈਡਮ ਜਸਵਿੰਦਰ ਬਰਾੜ ਆਈ ਸੀ, ਬਹੁਤ ਭਾਵੁਕ ਹੋ ਕੇ ਉਹ ਵੀ ਬੋਲੀ ਹੈ, ਮਤਲਬ ਕਾਫੀ ਕੁਛ ਉਹਨਾਂ ਨੇ ਕਿਹਾ ਹੈ, ਮਤਲਬ ਇਸ ਹਮਦਰਦੀ ਦੇ ਵਿੱਚ ਵੀ ਪ੍ਰਮਾਤਮਾ ਤਾਂ ਕੀ ਕਰਤਾ, ਕੀ ਕਰਨਾ ਸੀ, ਹਨਾ।
ਜੀ ਜੀ
ਕਾਫੀ ਮਤਲਬ ਇਸ ਤਰ੍ਹਾਂ ਦੀਆਂ ਜਿਹੜੀਆਂ ਕੁਛ ਉਹਦੀਆਂ ਰੌਚਕ ਗੱਲਾਂ ਵੀ ਹੁੰਦੀਆਂ ਨੇ, ਸਮਾਜਿਕ ਗੱਲਾਂ ਵੀ ਹੁੰਦੀਆਂ ਨੇ, ਤੇ ਦੁੱਖ ਤਕਲੀਫ ਜਦੋਂ ਇਸ ਤਰ੍ਹਾਂ ਦਾ ਕੋਈ ਮਾਹੌਲ ਹੁੰਦਾ ਉੱਥੇ ਉੱਥੇ ਗਮਗੀਨ ਗੱਲਾਂ ਵੀ ਹੁੰਦੀਆਂ ਨੇ, ਤੇ ਇਹ ਉਹਦੇ ਗੀਤਾਂ ਬਾਰੇ ਵੀ ਗੱਲਾਂ ਕਾਫੀ ਹੋਈਆਂ।
ਜੀ ਜੀ ਜੀ
ਲੋਕ ਮਤਲਬ ਚਾਹੁੰਦੇ ਨੇ ਉਹਦੇ ਗੀਤ ਨੂੰ, ਲੜਕੀਆਂ ਉਹਦੇ ਗੀਤਾਂ ਨੂੰ ਸੁਣਦੀਆਂ ਨੇ, ਉਹਨਾਂ ਦੇ ਮਾਤਾਵਾਂ ਉਹਦੇ ਗੀਤਾਂ ਨੂੰ ਸੁਣਦੀਆਂ ਨੇ, ਬਜ਼ੁਰਗ, ਨੌਜਵਾਨ, ਸਾਰੇ ਮਤਲਬ ਵਰਗ ਦੇ ਲੋਕ ਨੇ ਜਿਹੜੇ ਉਹ ਮੂਸੇਵਾਲੇ ਦੇ ਗੀਤਾਂ ਨੂੰ ਸੁਣਦੇ ਨੇ।
ਜੀ ਜੀ
ਬਾ ਝਿਜਕ ਤੋਂ ਕੋਈ ਮਤਲਬ ਇਸ ਤਰ੍ਹਾਂ ਦੀ ਹੈ ਨਹੀਂ ਵੀ, ਕਿਉਂਕਿ ਉਹਦੇ ਕਿਸੇ ਵੀ ਗੀਤ ਦੇ ਵਿੱਚ ਕੋਈ ਅਸ਼ਲੀਲਤਾ ਜਾਂ ਨੰਗੇਜਵਾਦ ਨਹੀਂ ਵਰਤਿਆ ਗਿਆ।
ਹਾਂ
ਇਹ ਮਤਲਬ ਜਿਹੜਾ ਹਿੰਦੁਸਤਾਨ ਦੇ ਇਤਿਹਾਸ ਦਾ ਇਹ ਪਹਿਲਾ ਇੱਕ ਗਾਇਕ ਹੈ ਵੀ ਜਿਹਦੇ ਗੀਤਾਂ ਦੇ ਵਿੱਚ ਕੋਈ ਅਸ਼ਲੀਲਤਾ ਦੇਖਣ ਨੂੰ ਨਹੀਂ ਮਿਲੀ।
ਜੀ ਜੀ ਡਾਕਟਰ ਸਾਹਿਬ, ਮੈਂ ਮਾਫੀ ਚਾਹੁੰਦਾ, ਮੇਰੀ ਉਮਰ ਚਾਲੀ ਬਿਆਲੀ ਸਾਲ ਦੀ ਹੈ ਤੇ ਅਸੀਂ ਕਦੇ ਮੂਸੇਵਾਲਾ ਦਾ ਪਿੰਡ ਦਾ ਨਾਮ ਸੁਣਿਆ ਹੀ ਨਹੀਂ ਸੀ, ਪਰ ਹਾਂ ਇਸ ਮਰਹੂਮ ਗਾਇਕ ਨੇ ਇੰਨਾ ਨਾਮ ਚਮਕਾਇਆ ਕਿ ਅੱਜ ਕੈਨੇਡਾ ਅਮਰੀਕਾ ਦੇ ਵਿੱਚ ਇਹਦੀਆਂ ਰੀਲਾਂ ਅੱਜ ਪਾਈਆਂ ਗਈਆਂ ਫੇਸਬੁੱਕ ਤੇ, ਯਾਨੀ ਕਿ ਲੋਕ ਉੱਥੇ ਬਹੁਤ ਪਿਆਰ ਕਰਨ ਲੱਗ ਗਏ ਨੇ। ਅੱਜ ਮੂਸੇਵਾਲਾ ਦਾ ਨਾਮ ਪਿੰਡ ਦਾ ਅਮਰੀਕਾ ਕੈਨੇਡਾ ਵੀ ਜ਼ਿਆਦਾ ਫੇਮਸ ਹੋ ਗਿਆ, ਮੰਨਦੇ ਹੋ?
ਹਾਂਜੀ, ਮੰਨਦੇ ਆ, ਇਹ ਤਾਂ ਗੱਲ ਹੈਗੀ ਹੈ। ਮਤਲਬ ਗੱਲ ਤਾਂ ਇਹ ਹੈ ਵੀ ਦੁਨੀਆ ਤੇ ਇਹਦਾ ਨਾਮ ਮਸ਼ਹੂਰ ਹੈ ਜੀ।
ਜੀ।
ਇਹ ਕੋਈ ਐ ਨਹੀਂ ਹੈ ਕੋਈ ਵੀ ਛੋਟਾ ਕਲਾਕਾਰ ਹੈ, ਇਸ ਕਰਕੇ ਤਾਂ ਦੁਨੀਆ ਤੇ ਅੱਜ ਮਾਨਸਾ ਦੇ ਵਿੱਚ ਜਾਂ ਹੋਰ ਇਹਦੇ ਆਸ-ਪਾਸ ਤਾਂ ਸਾਰਾ ਕੁਝ ਮਤਲਬ ਮੂਸੇਵਾਲਾ ਮੂਸੇਵਾਲਾ ਹੀ ਹੋਈ ਪਈ ਹੈ। ਤੇ ਲੋਕ ਮਤਲਬ ਇਹਨਾਂ ਤੋਂ ਪ੍ਰੇਰਿਤ ਵੀ ਨੇ ਕਾਫੀ ਲੋਕ, ਜਿਹੜੀ ਨੌਜਵਾਨ ਪੀੜ੍ਹੀ ਹੈ ਉਹਦਾ ਰੋਲ ਮਾਡਲ ਵੀ ਹੈ। ਮਤਲਬ ਇਸ ਕਰਕੇ ਜਿਹੜਾ ਅੱਜ ਦਾ ਦਿਨ ਹੈ ਇਹ ਬੜਾ ਇੱਕ ਐ ਹੁਣ ਤਾਂ ਇਹ ਗੱਲ ਕਹਿ ਲਈਏ ਵੀ ਬੜਾ ਮਹੱਤਵਪੂਰਨ ਦਿਨ ਹੈ। ਗੱਲ ਕਰ ਵੀ ਠੀਕ ਹੈ, ਜਿਹੜੀ ਘਟਨਾ ਵਾਪਰੀ ਉਹ ਘਟਨਾ ਦਾ ਸਭ ਨੂੰ ਜੱਗ ਜ਼ਾਹਰ ਹੈ ਵੀ ਮਤਲਬ ਜੋ ਵੀ ਹੋਇਆ ਬਹੁਤ ਮਾੜਾ ਹੋਇਆ, ਨਹੀਂ ਹੋਣਾ ਚਾਹੀਦਾ ਸੀ, ਕਿਉਂਕਿ ਉਹਦੇ ਪਰਿਵਾਰ ਨੂੰ, ਸਾਡੇ ਹਲਕੇ ਨੂੰ ਉਹਦੀ ਕਾਫੀ ਜ਼ਿਆਦਾ ਜ਼ਰੂਰਤ ਸੀ।
ਤੁਹਾਨੂੰ ਦੱਸ ਦੇਣਾ ਕਿ ਜੋ ਮੇਰੇ ਕੋਲ ਅਪਡੇਟ ਆਈ ਹੈ, ਵੀਡੀਓ ਮੈਂ ਦੇਖੀ ਹੈ ਕਿ ਉੱਥੇ ਬਰਸੀ ਦੇ ਦੌਰਾਨ ਮੂਸੇਵਾਲਾ ਜਿੰਦਾਬਾਦ ਦੇ ਨਾਰੇ ਲੱਗੇ ਆ ਔਰ ਲੋਕਾਂ ਨੇ ਸਰਕਾਰ ਨੂੰ ਬਹੁਤ ਯਾਨੀ ਕਿ ਕੋਸਿਆ ਵੀ ਹੈ ਵੀ ਹਜੇ ਤੱਕ ਜਿਹੜੇ ਅਸਲੀ ਮੁਜਰਮ ਹੈ ਉਹ ਫੜੇ ਨਹੀਂ ਗਏ, ਸਰਕਾਰ ਕਰ ਕੀ ਰਹੀ ਹੈ?
ਜਿਹੜਾ ਮਤਲਬ ਅਸੀਂ
ਲੋਕਾਂ 'ਚ ਰੋਸ ਪਾਇਆ ਗਿਆ ਅੱਜ।
ਹਾਂਜੀ, ਰੋਸ ਦੀਆਂ ਗੱਲਾਂ ਤਾਂ ਉਹੀ ਅਫਸੋਸ ਤੇ ਰੋਸ, ਬਸ ਦੋ ਹੀ ਗੱਲਾਂ 'ਚ ਹੁੰਦੀਆਂ ਨੇ ਜੀ। ਇਸ ਤਰ੍ਹਾਂ ਮਤਲਬ ਲੋਕਾਂ ਦੇ ਮਨਾਂ 'ਚ ਹੈਗਾ, ਕਾਫੀ ਲੋਕਾਂ ਦੇ ਮਨਾਂ 'ਚ ਇਹ ਹੈ ਵੀ ਜੇ ਕੋਈ ਜ਼ਿੰਮੇਵਾਰ ਬੰਦਾ ਸਾਨੂੰ ਮਿਲੇ ਤਾਂ ਆਪਦੇ ਮਨਾਂ ਦੀ ਜਿਹੜੀ ਭੜਾਸ ਹੈ ਉਹ ਕੱਢੀਏ, ਤੇ ਜੇ ਉਹਨਾਂ ਨੂੰ ਨਹੀਂ ਪਤਾ ਤਾਂ ਹਕੀਕਤ ਦੱਸੀਏ। ਇਹੀ ਗੱਲ ਜਿੱਥੇ ਉਹ ਮਤਲਬ ਜਵਾਰ ਕੇ ਉਹ ਐਕਸੀਡੈਂਟ ਵਾਪਰਿਆ, ਉੱਥੇ ਹੁੰਦੇ ਉਹ ਲੋਕ ਵੀ ਕਹਿੰਦੇ ਨੇ, ਸਾਰੇ ਮਤਲਬ ਭਾਵੁਕ ਨੇ।
ਜੀ
ਖਾਸ ਕਰਕੇ ਅੱਜ ਦੇ ਦਿਨ ਤਾਂ ਭਾਵੁਕ ਤਾਂ ਰੋਜ਼ ਹੀ ਭਾਵੁਕ ਰਹਿੰਦੇ ਨੇ ਜਦੋਂ ਵੀ ਕੋਈ ਗੱਲ ਚੱਲਦੀ ਹੈ, ਕਿਉਂਕਿ ਕਦੇ ਕਿਸੇ ਦਾ ਉਹਦਾ ਗੀਤ ਲੱਗਿਆ ਹੁੰਦਾ ਕਿਤੇ, ਉਸ ਦੀ ਕੋਈ ਫਿਲਮ ਆਹ ਦੀ ਗੀਤ ਜਿਹੜੇ ਚੱਲਦੇ ਹੁੰਦੇ ਨੇ, ਵੀਡੀਓ ਉਹ ਚੱਲਦੀ ਹੁੰਦੀ ਹੈ। ਮਤਲਬ ਜਿਹੜਾ ਮਾਹੌਲ ਹੈ ਉਹ ਤਾਂ ਗਮਗੀਨ ਉਹਨੂੰ ਦੇਖ ਸੁਣ ਕੇ ਹੁੰਦਾ ਹੈ। ਮੈਂ ਨਹੀਂ ਦੇਖਿਆ ਵੀ ਅੱਜ ਤੋਂ ਜਿਹੜੇ ਪੁਰਾਣੇ ਥੰਮ ਨੇ ਗਾਉਣ ਵਾਲੇ, ਉਹਨਾਂ ਨਾਲ ਵੀ ਇਹਨਾਂ ਦੀ ਹਮਦਰਦੀ ਉਨੀ ਲੋਕਾਂ ਦੀ ਨਹੀਂ ਹੈ ਜਿੰਨੀ ਇਸ ਪਰਿਵਾਰ ਨਾਲ ਤੇ ਇਸ ਦੀ ਗਾਇਕੀ ਨੂੰ ਲੋਕ ਪਿਆਰ ਕਰਦੇ।
ਡਾਕਟਰ ਸਾਹਿਬ, ਤੁਹਾਨੂੰ ਲੱਗਦਾ ਨਹੀਂ ਵੀ ਦੇਖੋ ਜਿਵੇਂ ਤੁਸੀਂ ਸਟਾਰਟਿੰਗ ਦੇ ਵਿੱਚ ਗੱਲ ਕੀਤੀ ਵੀ ਮੂਸੇਵਾਲੇ ਦੇ ਗਾਣੇ ਕੁੜੀਆਂ ਵੀ ਗਾਉਂਦੀਆਂ, ਆਪਾਂ ਘਰਾਂ ਸੁਣ ਸਕਦੇ ਹਾਂ, ਉਹਨੇ ਬਹੁਤ ਨਾਮ ਦੂਰ ਦੂਰ ਤੱਕ ਚਮਕਾਇਆ। ਜਿਹੜੇ ਅੱਜ ਕੱਲ੍ਹ ਦੇ, ਮੈਂ ਸਾਰੇ ਨਹੀਂ ਕਹਿੰਦਾ, ਕੁਝ ਗਾਇਕ ਹੈਗੇ ਨੇ ਅਜਿਹੇ ਜਿਹੜੇ ਕਿ ਨੰਗਪੁਣਾ, ਹਥਿਆਰਬਾਜ਼ੀ ਜ਼ਿਆਦਾ ਸ਼ੋਅ ਆਫ ਕਰਦੇ ਨੇ ਆਪਣੇ ਗਾਣੇ ਚਲਾਉਣ ਦੇ ਲਈ ਵੀਡੀਓ ਵਿੱਚ, ਕੀ ਉਹਨਾਂ ਪੰਜਾਬੀ ਸਿੰਗਰਾਂ ਨੂੰ ਮੂਸੇਵਾਲੇ ਤੋਂ ਜਾਂ ਮੂਸੇਵਾਲੇ ਜਿਹੜੇ ਇੱਕ ਅੱਧੇ ਹੋਰ ਨੇ ਐਵੇਂ ਦੇ ਸਿੰਗਰ ਚੰਗੇ, ਉਹਨਾਂ ਤੋਂ ਕੋਈ ਸਿੱਖ ਲੈਣ ਦੀ ਲੋੜ ਨਹੀਂ? ਕਿਉਂਕਿ ਸਾਡਾ ਦੇਖੋ ਪੰਜਾਬ ਦਾ ਕਲਚਰ ਬਦਨਾਮ ਕੀਤਾ ਜਾ ਰਿਹਾ, ਪ੍ਰਮੋਟ ਗਲਤ ਕੀਤਾ ਜਾ ਰਿਹਾ।
ਹਾਂਜੀ, ਇਹ ਸਿੱਖਿਆ ਲੈਣ ਦੀ ਜ਼ਰੂਰਤ ਹੈ। ਜੇ ਗਾਣੇ ਦੇ ਵਿੱਚ ਦਮ ਹੋਵੇ ਤਾਂ ਨੰਗੇਜਵਾਦ ਦਾ ਜਿਹੜਾ ਸਹਾਰਾ ਹੈ ਉਹ ਲੈਣ ਦੀ ਲੋੜ ਨਹੀਂ ਪੈਂਦੀ, ਤੇ ਨਾ ਹੀ ਅਸ਼ਲੀਲਤਾ ਦਿਖਾਈ ਜਾਂਦੀ ਹੈ ਤੇ ਨਾ ਹੀ ਜ਼ਿਆਦਾ ਕੋਈ।
ਜੀ
ਠੀਕ ਹੈ ਵੀ ਹਥਿਆਰ ਜੇ ਤੁਸੀਂ ਆਪਦੀ ਸੇਫਟੀ ਵਾਸਤੇ ਤਾਂ ਤਾਂ ਉਹ ਹਥਿਆਰ ਹੈ, ਤੇ ਜੇ ਉਹਨੂੰ ਹਥਿਆਰ ਨੂੰ ਮਤਲਬ ਤੁਸੀਂ ਸਮਾਜ ਦੇ ਵਿੱਚ ਇੱਕ ਸਟੇਟਸ ਸਿੰਬਲ ਬਣਾ ਕੇ ਪੇਸ਼ ਕਰੋਗੇ ਤਾਂ ਉਹ ਹਥਿਆਰ ਤੁਹਾਡਾ ਜਿਹੜਾ ਉਹ ਮਤਲਬ ਤੁਹਾਡੇ ਵਾਸਤੇ ਤੇ ਸਾਹਮਣੇ ਵਾਲੇ ਵਾਸਤੇ ਖਤਰਨਾਕ ਵੀ ਹੋ ਸਕਦਾ ਹੈ।
ਜੀ
ਉਸਨੇ ਇਸ ਗੱਲ ਨੂੰ ਮਤਲਬ ਜ਼ਿਆਦਾ ਪ੍ਰਮੋਟ ਕੀਤਾ ਵੀ ਹਥਿਆਰ ਹੈ ਜਿਹੜਾ ਆਪਦਾ ਆਪਦੀ ਸੇਫਟੀ ਵਾਸਤੇ ਹੀ ਵਰਤਿਆ ਜਾਣਾ ਚਾਹੀਦਾ, ਮਤਲਬ ਕਿਸੇ ਤੇ ਪ੍ਰੈਸ਼ਰ ਪਾਉਣ ਦੇ ਮਾਰੇ, ਕਿਸੇ ਨੂੰ ਡਰਾਉਣ ਦੇ ਮਾਰੇ ਜਾਂ ਕਿਸੇ ਤੋਂ ਫੇਮ ਲੈਣ ਦੇ ਮਾਰੇ, ਮਤਲਬ ਇਸ ਤਰ੍ਹਾਂ ਦੇ ਜਿਹੜੇ।
ਕੀ ਕੀ ਸੈਂਸਰ ਬੋਰਡ ਨੂੰ ਸੈਂਸਰ ਬੋਰਡ ਨੂੰ ਐਕਸ਼ਨ ਲੈਣਾ ਚਾਹੀਦਾ ਜੇ ਸਿੰਗਰਾਂ ਦੇ ਖਿਲਾਫ ਜਿਹੜੇ ਅਜਿਹੇ ਗਾਣੇ ਗਾਉਂਦੇ ਨੇ?
ਹਾਂਜੀ, ਦੇਖੋ ਸੈਂਸਰ ਬੋਰਡ ਨੂੰ ਚਾਹੀਦਾ। ਹੁਣ ਤੁਸੀਂ ਲਾਓ ਜੀ, ਕੱਲ ਪਰਸੋਂ ਇੱਕ ਲੜਕੀ ਇੱਕ ਕੋਈ ਸਟੰਟ ਜਿਹਾ ਦੇਖ ਕੇ ਕਰਨ ਲੱਗ ਗਈ, ਤੇਰਾਂ ਸਾਲ ਦੀ ਸੀ, ਉਹ ਉਹ ਸਟੂਲ ਤਿਲਕ ਗਿਆ ਵਿਚਾਰੀ ਦਾ, ਉਹ ਜਿਹੜੇ ਉਹ ਸਟੰਟ ਕਰਦੀ ਸੀ ਫਰਸੀ ਉਹ ਓਰੀਜਨਲ ਹੀ ਬਣ ਗਈ, ਤੇਰਾਂ ਸਾਲ ਦੀ ਬੱਚੀ ਸੀ, ਉਹਦੀ ਡੈਥ ਹੋ ਗਈ।
ਜੀ ਹਾਂ,
ਮਤਲਬ ਇਸ ਤਰ੍ਹਾਂ ਜਿਹੜਾ ਸੈਂਸਰ ਬੋਰਡ ਹੈ ਇਹਨਾਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨੂੰ ਬਕਾਇਦਾ ਇਸ ਚੀਜ਼ ਦੇ ਉੱਤੇ ਖਿਆਲ ਕਰਨਾ ਚਾਹੀਦਾ, ਪੂਰਾ ਗੌਰ ਫਰਮਾਉਣੀ ਚਾਹੀਦੀ ਹੈ, ਉਸ ਤੋਂ ਬਾਅਦ ਹੀ ਇਸ ਚੀਜ਼ ਦੀ ਜਿਹੜੀ ਇਜਾਜ਼ਤ ਹੈ ਉਹ ਦੇਣੀ ਚਾਹੀਦੀ ਹੈ। ਉਹਦਾ ਸਾਈਡ ਇਫੈਕਟ ਤੇ ਇਫੈਕਟ ਹੈ ਜਿਹੜਾ, ਮਤਲਬ ਦੋਨੇ ਚੀਜ਼ਾਂ ਨੂੰ ਸਾਹਮਣੇ ਰੱਖ ਕੇ ਫੇਰ ਹੀ ਸਮਾਜ ਦੇ ਵਿੱਚ ਉਹਨੂੰ ਪਬਲਿਸ਼ ਕਰਨ ਦੀ ਇਜਾਜ਼ਤ ਦਿੱਤੀ ਜਾਣੀ ਚਾਹੀਦੀ ਹੈ।
ਇਹ ਇਹ ਦੇਖੋ ਮੈਂ ਮੰਨਦਾ ਅੱਜ ਜਿਹੜਾ ਉੱਥੇ ਇੱਕਠ ਸੀਗਾ, ਕੀ ਤੁਹਾਨੂੰ ਲੱਗਦਾ ਵੀ ਜਿਹੜਾ ਸਿੱਧੂ ਮੂਸੇਵਾਲਾ ਦਾ ਨਵਾਂ ਗਾਣਾ ਆਏਗਾ ਉਹਦੇ ਨੂੰ ਲੋਕ ਉਦਾਂ ਹੀ ਪਸੰਦ ਕਰਨਗੇ?
ਹਾਂਜੀ, ਇਹਦਾ ਇਹਦਾ ਇਹ ਹੈ ਨਾ ਜੀ, ਲੋਕਾਂ ਨੂੰ ਵਿਸ਼ਵਾਸ ਹੈ ਵੀ ਉਹਦੇ ਗਾਣਾ ਜਿਹੜਾ ਹੋਊਗਾ ਉਹ ਦਮਦਾਰ ਹੋਊਗਾ, ਉਹਦਾ ਗਾਣਾ ਕੋਈ ਅਸ਼ਲੀਲਤਾ ਵਾਲਾ ਨਹੀਂ ਹੋਊਗਾ, ਕੋਈ ਮਿਰਜ਼ਾ ਸਾਹਿਬਾਂ ਦਾ ਗਾਣਾ ਨਹੀਂ ਹੋਊਗਾ। ਉਹਦਾ ਗਾਣਾ ਤਾਂ ਜਾਂ ਤਾਂ ਪੰਜਾਬ ਨਾਲ ਸੰਬੰਧਿਤ ਹੋਊ ਜਾਂ ਗੁਰੂਆਂ ਪੀਰਾਂ ਨਾਲ ਸੰਬੰਧਿਤ ਹੋਊ, ਜਾਂ ਜਿਵੇਂ ਐਸ ਵਾਈ ਐਲ ਸੀ ਉਹ ਸੰਬੰਧਿਤ ਸੀ, ਜਾਂ ਦੋ ਸੌ ਪਚਾਨਵੇਂ ਉਹ ਮਤਲਬ ਜਿਹੜੇ ਇਸ ਤਰ੍ਹਾਂ ਦੇ ਗਾਣੇ ਨੇ ਨਾ, ਉਹ ਇੱਕ ਹਕੀਕਤ ਨੂੰ ਹੀ ਕਲਮਬੰਦ ਕਰਦਾ ਸੀਗਾ। ਉਹ ਕੋਈ ਮਤਲਬ ਕਿਸੇ ਦੀ ਜਿਹੜੀ ਪਰਸਨਲ ਲਾਈਫ ਹੈ ਉਸ ਨੂੰ ਇਸ ਤਰ੍ਹਾਂ ਨਹੀਂ ਸੀ ਉਹ ਫਿਲਮਾਂਕਣ ਕਰਦਾ। ਉਹ ਜੇ ਕਿਸੇ ਦੀ ਕੋਈ ਹਕੀਕਤ ਸਾਹਮਣੇ ਦਿੰਦੀ ਸੀ, ਜਾਂ ਪੰਜਾਬ ਦੀ ਹੈ ਜਾਂ ਹਿੰਦੁਸਤਾਨ ਦੀ ਹੈ ਜਾਂ ਸਾਡੇ ਗੁਰੂਆਂ ਪੀਰਾਂ ਦੀ ਹੈ, ਜਿਸ ਤਰ੍ਹਾਂ ਦੀ ਵੀ ਕੋਈ ਹਕੀਕਤ ਉਹਦੇ ਸਾਹਮਣੇ ਚ ਆਉਂਦੀ ਸੀ, ਉਸ ਨੂੰ ਉਹ ਕਲਮਬੰਦ ਕਰਕੇ ਮਤਲਬ ਉਸ ਨੂੰ ਪੇਸ਼ ਕਰਦਾ ਸੀਗਾ। ਇਸ ਕਰਕੇ ਉਹਦੇ ਗੀਤਾਂ ਦੇ ਵਿੱਚ ਦਮ ਸੀਗਾ। ਗੀਤ ਉਹ ਸਾਨੂੰ ਸਿੱਖਿਆ ਦਿੰਦੇ ਸੀਗੇ, ਗੀਤ ਕੁਰਬਾਨੀ ਦੇ ਹੁੰਦੇ ਸੀਗੇ। ਉਹਦੇ ਗੀਤ ਨੇ ਜਿਹੜੇ ਉਹ ਸਮਾਜ ਨੂੰ ਇੱਕ ਸੇਧ ਦਿੰਦੇ ਨੇ। ਜੇ ਕਿਤੇ ਬੇਇਨਸਾਫੀ ਹੁੰਦੀ ਹੈ ਉਹਦੇ ਖਿਲਾਫ ਮਤਲਬ ਜਿਵੇਂ ਸੰਦੇਸ਼ੇ ਪਹਿਲਾਂ ਪੀਰਾਂ ਪੈਗੰਬਰਾਂ ਦੇ ਦਿੱਤੇ ਹੋਏ ਨੇ, ਉਸੇ ਤਰ੍ਹਾਂ ਉਹਨੇ ਸੰਦੇਸ਼ੇ ਦਿੱਤੇ ਨੇ ਵੀ ਮਤਲਬ ਇਹ ਬੇਇਨਸਾਫੀ ਦੇ ਖਿਲਾਫ ਡਟ ਕੇ ਖੜਨ ਦਾ, ਜਿਹਦਾ ਕਾਫੀ ਲੋਕ ਉਹਨੂੰ ਆਪਦਾ ਰੋਲ ਮਾਡਲ ਮੰਨਦੇ।
ਚਲੋ ਡਾਕਟਰ ਸਾਹਿਬ, ਆਖਰੀ ਸਵਾਲ ਕਰਦਾ ਕਿ ਜੋ ਉੱਥੇ ਅੱਜ ਹਜੂਮ ਨੇ ਨਾਅਰੇਬਾਜ਼ੀ ਕੀਤੀ ਤੇ ਉਹਨਾਂ ਨੇ ਮੰਗ ਕੀਤੀ ਹੈ ਸਰਕਾਰ ਤੋਂ ਕਿ ਜਿਹੜੇ ਆਰੋਪੀ ਨੇ, ਮੇਨ ਆਰੋਪੀ, ਉਹ ਜਲਦੀ ਕਾਬੂ ਹੋਣ, ਕੀ ਤੁਹਾਨੂੰ ਲੱਗਦਾ ਵੀ ਅੱਜ ਦੇ ਉੱਥੇ ਦੇਖ ਕੇ ਸਰਕਾਰ ਜਾਗੇਗੀ, ਉਹਦੇ ਆਰੋਪੀਆਂ ਨੂੰ ਕਾਬੂ ਕੀਤਾ ਜਾਏਗਾ ਜਾਂ ਇਨਸਾਫ ਮਿਲੇਗਾ ਉਹ ਪਰਿਵਾਰ ਨੂੰ ਕਿ ਨਹੀਂ?
ਆ ਦੇਖੋ ਜੀ, ਇਨਸਾਫ ਨੂੰ ਭਗਵੰਤ ਮਾਨ ਸਾਹਿਬ ਤਾਂ ਪੂਰਾ ਤਨੋਂ ਮਨੋਂ ਆਪਦਾ ਜ਼ੋਰ ਲਾ ਰਹੇ ਨੇ। ਕਈ ਵਾਰੀ ਕੀ ਹੁੰਦਾ ਹੈ, ਜਿਹੜੇ ਦੋਸ਼ੀ ਬੰਦੇ ਹੁੰਦੇ ਨੇ ਉਹ ਵਿਦੇਸ਼ ਦੇ ਵਿੱਚ ਜਾਂ ਕਿਸੇ ਹੋਰ ਤਾਂ ਇਸ ਤਰ੍ਹਾਂ ਸੈੱਟ ਹੋ ਜਾਂਦੇ ਨੇ ਜਿੱਥੇ ਮਤਲਬ ਪਹੁੰਚਣਾ ਸਰਕਾਰ ਵਾਸਤੇ ਥੋੜਾ ਜਿਹਾ ਉਹ ਹੈ, ਕਿਉਂਕਿ
ਨਹੀਂ, ਇਹ ਤਾਂ ਇਹ ਤਾਂ ਚੀਜ਼ ਲਾਰੈਂਸ ਬਿਸ਼ਨੋਈ ਮੰਨਿਆ ਨਾ ਵੀ ਮੈਂ ਕਤਲ ਕਰਵਾਇਆ, ਉਹ ਤਾਂ ਮੰਨ ਚੁੱਕਿਆ ਆਪਣੀ ਵੀਡੀਓ 'ਚ।
ਉਹ ਉਹ ਤਾਂ ਮੰਨ ਤਾਂ ਗਏ ਜੀ, ਇਹ ਮੰਨ ਤਾਂ ਜਾਂਦੇ ਹੁੰਦੇ ਨੇ। ਕਈ ਵਾਰੀ ਇਹਨਾਂ ਦਾ ਤਾਂ ਜਿਹੜਾ ਇਹ ਰੌਲਾ ਹੁੰਦਾ ਨਾ, ਇਹ ਕਾਫੀ ਸਮਝ ਦੀ ਗੱਲ ਹੁੰਦੀ ਹੈ। ਕਈ ਵਾਰੀ ਮਤਲਬ ਕਹਾਣੀ ਕੁਛ ਹੁੰਦੀ ਹੈ, ਉਹਨੂੰ ਰੂਪ ਕੋਈ ਹੋਰ ਦਿੱਤਾ ਜਾਂਦਾ ਹੁੰਦਾ। ਇਹ ਹਲੇ ਜਾਂਚ ਚੱਲ ਰਹੀ ਹੈ, ਮਾਨਯੋਗ ਕੋਰਟਾਂ ਦੇ ਵਿੱਚ ਉਹਦੀਆਂ ਤਰੀਕਾਂ ਪੈਂਦੀਆਂ ਨੇ, ਗਵਾਹੀਆਂ ਸਹਿਦੀਆਂ ਹੋ ਰਹੀਆਂ ਨੇ। ਜੋ ਵੀ ਉਹ ਇਹ ਹੈ ਵੀ ਜਿਹੜੀਆਂ ਮਾਨਯੋਗ ਕੋਰਟਾਂ ਨੇ ਉਹ ਤਾਂ ਸੱਚ ਦਾ ਸੱਚ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਲੋਕਾਂ ਦੇ ਸਾਹਮਣੇ ਜਲਦੀ ਕਰ ਦੇਣਗੇ, ਕਿਉਂਕਿ ਕਾਰਵਾਈ ਹੈ ਜਿਹੜੀ ਉਹ ਚੱਲ ਰਹੀ ਹੈ, ਗਵਾਹੀਆਂ ਸਹਿਦੀਆਂ ਨੇ ਉਹ ਹੋ ਰਹੀਆਂ ਨੇ।
ਚਲੋ ਡਾਕਟਰ ਸਾਹਿਬ, ਤੁਸੀਂ ਆਪਣਾ ਕੀਮਤੀ ਸਮੇਂ ਤੇ ਵਿਚਾਰ ਸਾਨੂੰ ਲਾਈਵ ਪ੍ਰੋਗਰਾਮ ਦਿੱਤੇ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ ਮੈਂ।
ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਮਾਨਸਾ ਤੋਂ ਰਜਿੰਦਰ ਸਿੰਘ, ਸਾਡੇ ਪੱਤਰਕਾਰ ਨੇ, ਤੇ ਜਿੱਥੇ ਅੱਜ ਇਹ ਅਪਡੇਟ ਸਾਡੀ ਦਿੱਤੀ ਹੈ, ਇਹਨਾਂ ਦੇ ਘਰ ਤੋਂ ਸਿਰਫ ਦਸ ਕਿਲੋਮੀਟਰ ਪਿੰਡ ਹੈ ਮੂਸੇਵਾਲਾ ਦਾ, ਇਹ ਉੱਥੇ ਜਾ ਕੇ ਆਏ ਨੇ। ਉੱਥੇ ਬਹੁਤ ਵੱਡਾ ਇੱਕ ਹਜੂਮ ਇਕੱਠ ਦੇਖਿਆ ਲੋਕਾਂ ਦਾ। ਤਾਂ ਜਦੋਂ ਸਿੱਧੂ ਮੂਸੇਵਾਲੇ ਦੀ ਮਾਂ ਛੋਟੇ ਸਿੱਧੂ ਵੱਲ ਨੂੰ ਲੈ ਕੇ ਬੈਠੀ ਸੀ ਤਾਂ ਉੱਥੇ ਲੋਕ ਬੜੇ ਭਾਵੁਕ ਹੋ ਗਏ, ਬਹੁਤ ਤਕੜਾ ਹਜੂਮ ਸੀ। ਤਾਂ ਉਹਦੇ ਮਾਂ ਪਿਓ ਨੂੰ ਅੱਜ ਯਾਦ ਆਇਆ ਕਿ ਹਾਂ, ਸਾਡੇ ਲੜਕੇ ਨੇ ਜੋ ਕੀਤਾ ਸੀ ਸਹੀ ਕੀਤਾ ਸੀ। ਪਰ ਉੱਥੇ ਇੱਕ ਆਵਾਜ਼ ਵੀ ਉੱਠੀ ਹੈ, ਜਿਹੜੇ ਉੱਥੇ ਉਹਦੇ ਫੈਨਸ ਆਏ ਸੀ, ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਹੋਈ ਹੈ। ਹਾਲਾਂਕਿ ਮੂਸੇਵਾਲਾ ਜਿੰਦਾਬਾਦ ਦੇ ਨਾਅਰੇ ਵੀ ਲੱਗੇ ਹੈ, ਪਰ ਸਰਕਾਰਾਂ ਤੇ ਵੀ ਸਵਾਲ ਉਠਾਏ ਗਏ ਨੇ ਕਿ ਜਿਹੜੇ ਅਸਲੀ ਆਰੋਪੀ ਨੇ ਉਹਨਾਂ ਦੇ ਉੱਪਰ ਕਾਰਵਾਈ ਸਰਕਾਰ ਕਿਉਂ ਨਹੀਂ ਕਰ ਰਹੀ। ਦੋਸਤੋ, ਕਾਰਵਾਈ ਕਦੋਂ ਹੋਏਗੀ ਇਹ ਆਉਣ ਵਾਲਾ ਸਮਾਂ ਦੱਸੇਗਾ, ਤੇ ਜੋ ਵੀ ਦੀ ਅਪਡੇਟ ਹੋਏਗੀ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਵਾਂਗੇ Aone Punjabi.